ਦੇ ਵਿੱਚ ਉਸ ਵਕਤ ਹੰਗਾਮਾ ਹੋ ਗਿਆ ਜਦੋਂ ਪੈਲਸ ਦੇ ਵਿੱਚ ਗਾਣੇ ਚਲਾਉਣ ਨੂੰ ਲੈ ਕੇ DJ ਦੇ ਉੱਤੇ ਫਾਇਰਿੰਗ ਹੋ ਜਾਂਦੀ ਹੈ। ਤਿੰਨ ਦੇ ਕਰੀਬ ਰਾਉਂਡ ਫਾਇਰ ਕੀਤੇ ਗਏ ਔਰ ਇਸ ਵਿਚਾਲੇ ਇੱਕ ਨੌਜਵਾਨ ਦੇ ਛਾਤੀ ਦੇ ਵਿੱਚ ਜਾ ਕੇ ਗੋਲੀ ਵੱਜਦੀ ਹੈ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ। ਲੁਧਿਆਣਾ ਦੇ ਇੱਕ ਨਿੱਜੀ ਪੈਲਸ ਦੇ ਵਿੱਚ ਵਿਆਹ ਦਾ ਸਮਾਗਮ ਚੱਲ ਰਿਹਾ ਸੀ, ਪਰ ਇਸ ਦੌਰਾਨ DJ ਤੇ ਗਾਣੇ ਚਲਾਉਣ ਨੂੰ ਲੈ ਕੇ ਹੰਗਾਮਾ ਹੋਇਆ ਔਰ ਉਸ ਤੋਂ ਬਾਅਦ ਇੱਕ ਨੌਜਵਾਨ ਜ਼ਖਮੀ ਹੋਇਆ, ਜਿਸ ਦੀ ਛਾਤੀ ਦੇ ਵਿੱਚ ਗੋਲੀ ਵੱਜਦੀ ਹੈ। ਤਾਂ ਤਿੰਨ ਦੇ ਕਰੀਬ ਰਾਉਂਡ ਫਾਇਰ ਕੀਤੇ ਗਏ, ਗਾਣਾ ਚਲਾਉਣ ਨੂੰ ਲੈ ਕੇ ਇਹ ਸਾਰਾ ਹੰਗਾਮਾ ਹੋਇਆ ਔਰ ਜ਼ਖਮੀ ਵਿਅਕਤੀ ਨੂੰ ਹਸਪਤਾਲ ਪਹੁੰਚਾਇਆ ਗਿਆ। ਪਰਿਵਾਰਿਕ ਮੈਂਬਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਮੁੰਡੇ ਵਾਲੇ DJ ਦੇ ਉੱਤੇ ਨੱਚ ਰਹੇ ਸੀ ਤੇ ਇਸ ਦੌਰਾਨ ਉਹਨਾਂ ਦੇ ਹੀ ਪੱਖ ਦੇ 7 ਤੋਂ 8 ਮੁੰਡੇ DJ ਤੇ ਆਉਂਦੇ ਨੇ ਅਤੇ ਗਾਣਾ ਚਲਾਉਣ ਦੇ ਲਈ ਕਹਿੰਦੇ ਨੇ ਤੇ ਫਿਰ ਤਿੰਨ ਰਾਉਂਡ ਫਾਇਰ ਕੀਤੇ ਜਾਂਦੇ ਨੇ, ਜਿਸ ਦੇ ਵਿੱਚੋਂ ਇੱਕ ਰਾਉਂਡ ਇੱਕ ਨੌਜਵਾਨ ਦੇ ਛਾਤੀ ਦੇ ਵਿੱਚ ਜਾ ਕੇ ਲੱਗਦਾ ਹੈ। ਉਸ ਤੋਂ ਬਾਅਦ ਉਹ ਹੇਠਾਂ ਡਿੱਗ ਜਾਂਦਾ ਹੈ ਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ। ਤਾਂ ਲੁਧਿਆਣਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਇਹ ਪਰਿਵਾਰ ਤਰਨਤਾਰਨ ਤੋਂ ਇੱਥੇ ਬਰਾਤ ਲੈ ਕੇ ਆਇਆ ਸੀ ਅਤੇ ਬਰਾਤੀ ਇੱਕ ਨੌਜਵਾਨ ਹੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ, ਜਿਸ ਨੂੰ ਸਿਵਲ ਹਸਪਤਾਲ ਲੁਧਿਆਣਾ ਵਿਖੇ ਇਲਾਜ ਦੇ ਲਈ ਭਰਤੀ ਵੀ ਕਰਵਾਇਆ ਗਿਆ। ਉਧਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਤੇ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਲੁਧਿਆਣਾ ਦੇ ਇੱਕ ਨਿੱਜੀ ਪੈਲੇਸ ਦੇ ਵਿੱਚ ਇਹ ਵਾਰਦਾਤ ਹੋਈ ਹੈ। ਦੱਸ ਦਈਏ ਕਿ DJ ਤੇ ਗਾਣਾ ਚਲਾਉਣ ਨੂੰ ਲੈ ਕੇ ਸਾਰਾ ਵਿਵਾਦ ਹੋਇਆ। ਪਹਿਲਾਂ ਫਾਇਰਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਇਹ ਆਪਸ ਦੇ ਵਿੱਚ ਵੀ ਨੌਜਵਾਨ ਉਲਝ ਜਾਂਦੇ ਨੇ ਤੇ ਫਿਰ ਜ਼ਖਮੀ ਨੌਜਵਾਨ ਨੂੰ ਤੁਰੰਤ ਹਸਪਤਾਲ ਭਰਤੀ ਕਰਵਾਇਆ ਗਿਆ। ਪੁਲਿਸ ਅਧਿਕਾਰੀਆਂ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ। ਇਸ ਬਾਬਤ ਕੀ ਕੁਝ ਕਹਿਣਾ ਹੈ ਇੱਕ ਬਰਾਤੀ ਦਾ, ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਕੀ ਮਸਲਾ ਕੀ ਹੋਇਆ ਵੀਰੇ, ਥੋੜਾ ਦੱਸੋਗੇ?
ਮਸਲਾ ਯਾਰ ਗੋਲੀ ਚੱਲ ਗਈ ਯਾਰ, ਉਰੇ ਮੁੰਡੇ ਤੇ ਗੋਲੀ ਮਾਰੀ ਯਾਰ।
ਅੱਛਾ ਜੀ, ਕਿਹਦੇ ਲੱਗੀ, ਕਿਸੇ ਦੇ ਕੋਲ?
ਹਾਂਜੀ ਲੱਗੀ ਵੀਰੇ, ਉਹ ਸਿਵਲ ਹਸਪੀਟਲ 'ਚ ਗਿਆ ਹੋਇਆ ਮੁੰਡਾ ਯਾਰ, ਜ਼ਖਮੀ ਆ।
ਬੰਦਾ ਕਿੰਨਾ ਜ਼ਖਮੀ ਹੈ?
ਹਾਂਜੀ, ਦਿਲ ਤੇ ਗੋਲੀ ਲੱਗੀ ਆ।
ਤੇ ਕੀ ਮਸਲਾ ਕੀ ਹੋਇਆ ਸੀ?
ਮਸਲਾ ਨੱਚਦੇ ਸੀਗੇ ਵੀਰੇ ਯਾਰ, ਨੱਚਦੇ ਨੱਚਦੇ ਕਿਸੇ ਨੇ ਫਾਇਰ ਕੱਢੇ, ਤਿੰਨ ਫਾਇਰ ਹੋਏ ਨੇ।
ਜੀ ਜੀ
ਤਿੰਨ ਫਾਇਰਾਂ ਦੇ ਵਿੱਚੋਂ ਕਹਿਣ ਦਾ ਮਤਲਬ ਇੱਕ ਗੋਲੀ ਦਿਲ ਤੇ ਲੱਗੀ ਆ ਵੀਰੇ, ਖਹਿ ਕੇ ਲੰਘੀ ਆ ਨਾਲ ਦਿਲ ਦੇ, ਕੋਈ ਸਰਨਾ ਨਹੀਂ ਲੱਗਿਆ।
ਜੀ
ਹਾਂ, ਨਾਲ ਖਹਿ ਕੇ ਲੰਘੀ ਆ ਵੀਰੇ ਦਿਲ ਦੇ।
ਜੀ।
ਫੈਰ ਕਿੰਨਾ ਨੂੰ ਹੋਏ?
ਉਹ ਥੋੜਾ ਥੱਲੇ ਕਰ ਲਓ ਯਾਰ,
ਫੈਰ ਵੀਰੇ ਨੱਚਦੇ ਸੀ ਮੁੰਡੇ, ਹਲੇ ਵੀ ਸੀਸੀਟੀਵੀ ਚੈੱਕ ਕਰਦੇ ਨੇਗੇ, ਹਲੇ ਪਤਾ ਨਹੀਂ ਲੱਗਿਆ ਵੀ ਫਾਇਰ ਕਿਹਨਾਂ ਵੱਲੋਂ ਹੋਏ ਨੇ।
ਇੱਧਰ ਤਾਂ ਕਰ ਲੈਂਦੇ, ਮਿਹਨਤ ਤਾਂ ਕਰ ਲੈਂਦੇ।
ਹੁਣ ਪੁਲਿਸ ਆਈ ਹੈ ਮੌਕੇ?
ਹਾਂਜੀ, ਪੁਲਿਸ ਅੰਦਰ ਆਈ ਜੀ।
ਕਿਹਾ ਵੀ ਜਾ ਰਿਹਾ ਕੁਛ ਆਪਸੀ ਰੰਜਿਸ਼ ਝੜਪ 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 ਹੋਈ ਹੈ ਕੋਈ?
ਮਾੜੀ ਮੋਟੀ ਹੋਈ ਆ ਵੀਰੇ, ਪਰ ਫਾਇਰ ਪਹਿਲਾਂ ਹੋਏ ਨੇ, ਫੇਰ ਹੋਇਆ ਕੰਮ। ਤਿੰਨ ਫਾਇਰ ਹੋਏ ਨੇ, ਗਾਣਿਆਂ ਪਿੱਛੇ ਹੋਈ ਆ ਵੀਰੇ ਯਾਰ।
ਨਹੀਂ, ਝੜਪ ਕਿਸ ਚੀਜ਼ ਨੂੰ ਲੈ ਕੇ ਹੋਈ ਹੈ?
ਅੱਛਾ।
ਹਾਂ।
ਤੇ ਕਿਹੜੇ ਕਿਹੜੇ ਮੁੰਡੇ ਵਾਲੇ ਸੀ, ਕੁੜੀ ਵਾਲੇ ਸੀਗੇ?
ਮੁੰਡੇ ਵਾਲੇ ਸੀਗੇ ਵੀਰੇ ਯਾਰ।
ਠੀਕ ਹੈ, ਕਿੰਨੇ ਮੁੰਡੇ ਸੀਗੇ, ਕਿੰਨੇ ਮੁੰਡੇ ਸੀ ਜਿਨ੍ਹਾਂ ਦੀ ਝੜਪ ਹੋਈ ਹੈ?
ਝੜਪ ਵੀਰੇ ਹੋਣਗੇ 7-8 ਹੋਣਗੇ, ਬਸ ਇੰਨੇ ਕੀ ਹੋਣਗੇ।
ਉਹਨੇ ਡਰਿੰਕ ਕੀਤੀ ਹੋਈ ਸੀ, ਪੀਤੀ ਹੋਈ ਸੀਗੀ?
ਇਹ ਕਿੱਥੋਂ ਬਰਾਤ ਕਿੱਥੋਂ ਹੈਗੀ ਹੈ ਜੀ?
ਪਤਾ ਨਹੀਂ ਯਾਰ ਇਹਨਾਂ।
ਪੀਤੀ ਹੋਈ ਸੀ ਵੀਰੇ?
ਨਹੀਂ ਪੀਤੀ, ਕਿਸੇ ਜਿਹਨੇ ਫਾਇਰ ਕੀਤੇ ਆ, ਡਰਿੰਕ ਕੀਤੀ ਆ, ਉਹਦੀ ਪੀਤੀ ਹੋਈ ਸੀ।
ਠੀਕ ਹੈ, ਕਿੰਨੇ ਫਾਇਰ ਕੀਤੇ ਉਹਨੇ?
ਤਿੰਨ ਫਾਇਰ ਹੋਏ ਨੇ ਵੀਰੇ।
ਤੇ ਕੋਈ ਕਿਸੇ ਲੱਗੀ ਵੀ ਹੈ?
ਬਰਾਤ ਕਿੱਥੋਂ ਜੀ?
ਹਾਂਜੀ ਵੀਰੇ ਲੱਗੀ ਆ, ਮੁੰਡਾ ਸਿਵਲ ਹਸਪੀਟਲ 'ਚ ਗਿਆ ਹੋਇਆ।
ਕਿੰਨੇ ਜਣਿਆਂ ਦੇ ਲੱਗੀ ਹੈ?
ਇੱਕ ਜਾਣੇ ਦੀ ਲੱਗੀ ਆ ਵੀਰੇ, ਤਿੰਨ ਫਾਇਰ ਹੋਏ ਨੇ।
ਤਿੰਨੋਂ ਉਹ ਗੋਲੀਆਂ ਉਹਦੇ ਲੱਗੀਆਂ ਮੈਂ?
ਨਹੀਂ ਨਹੀਂ, ਇੱਕ ਇੱਕ ਗੋਲੀ ਲੱਗੀ ਆ।
ਠੀਕ ਹੈ।
ਦੋ ਫਾਇਰ ਉੱਤੇ ਹੋਏ ਨੇ, ਇੱਕ ਗੋਲੀ।
ਤੁਹਾਡੇ ਕੀ ਲੱਗਦੇ ਨੇ?
ਆਪਣਾ ਭਰਾ ਹੀ ਸੀ ਵੀਰੇ।
ਕੀ ਨਾਮ
ਤੇ ਹੁਣ ਬਾਹਰ ਨਹੀਂ ਆਉਂਦੇ?
ਨਹੀਂ, ਜਿਹਦੇ ਜਿਹਦੇ ਲੱਗੀ ਆ ਉਹਦਾ ਕੀ ਨਾਮ ਹੈ?
ਨਹੀਂ, ਪੁਲਿਸ ਅੰਦਰ ਕਰਦੀ ਆ ਆਪਦੀ ਕਾਰਵਾਈ।
ਜਿਹਦੇ ਲੱਗੀ ਉਹਦਾ ਕੀ ਨਾਮ ਹੈ?
ਉਹਦਾ ਨਾਂ ਵਿੱਕੀ ਆ ਵੀਰੇ।
ਠੀਕ ਹੈ।
ਹਾਂਜੀ।
ਕੀ ਇੱਥੇ ਸ਼ਾਦੀ ਕੀ ਮੁੰਡੇ ਵੱਲੋਂ ਸੀ, ਕੁੜੀ ਵੱਲੋਂ?
ਹਾਂਜੀ, ਮੁੰਡੇ ਵਾਲਿਆਂ ਵੱਲੋਂ ਸੀਗੇ ਵੀਰੇ।
ਠੀਕ ਹੈ।
ਹਾਂ।
ਤੇ ਪਹਿਲਾਂ ਝੜਪ ਹੋਈ ਹੈ?
ਹਾਂ, ਝੜਪ ਹੋਈ ਆ ਵੀਰੇ।
ਤੇ ਜਿੰਨੇ ਗੋਲੀ ਚਲਾਈ, ਜਿਹਦੇ ਬੱਚੇ ਆਪਸ ਵਿੱਚ ਜਾਣਦੇ ਇੱਕ ਦੂਜੇ ਨੂੰ?
ਨਹੀਂ, ਪਹਿਲਾਂ ਫਾਇਰ ਹੋਇਆ ਗਾਣੇ ਲਾਉਣ ਤੋਂ ਪਹਿਲਾਂ, ਜਾਣੀ ਕਹਿਣ ਦਾ ਮਤਲਬ ਵੀ ਜਦੋਂ ਗਾਣਾ ਲਾਉਣ ਗਏ ਉਹਨਾਂ ਨੇ ਜਾਣ ਸਾਰ ਫਾਇਰ ਕੱਢਤਾ, ਉਹ ਫਾਇਰ ਸਿੱਧਾ ਛਾਤੀ 'ਚ ਲੱਗਿਆ।
ਬਾਈ ਜਿਹਨੇ ਗੋਲੀ ਮਾਰੀ ਹੈ, ਜਿੰਨੇ ਵੱਜੀ ਹੈ, ਦੋਨੇ ਇੱਕ ਦੂਜੇ ਨੂੰ ਜਾਣਦੇ ਆ?
ਬਰਾਤ ਕਿੱਥੋਂ ਆਈ ਵੀਰੇ?
ਨਹੀਂ ਨਹੀਂ, ਕੋਈ ਜਾਣਦੇ ਨਹੀਂ ਵੀਰੇ, ਕੁਛ ਨਹੀਂ ਹੈਗਾ, ਕੋਈ ਲੈਣ ਦੇਣ ਨਹੀਂ, ਕੁਛ ਨਹੀਂ ਪਤਾ, ਬਰਾਤ ਨਹੀਂ ਪਤਾ ਯਾਰ ਵੀਰੇ ਕਿੱਥੋਂ।
ਠੀਕ ਆਈ ਬਰਾਤ ਆਈ ਕਿੱਥੋਂ ਹੈ? ਕਿੱਥੋਂ ਬਰਾਤ ਆਈ, ਕਿੱਥੋਂ?
ਚਲੋ ਠੀਕ ਹੈ,
ਲਿੱਤਰਾਂ ਪਿੰਡ ਤੋਂ ਆਈ ਆ ਵੀਰੇ।
ਠੀਕ ਹੈ।
ਹਾਂਜੀ।
ਇਹ ਕਿੱਧਰਲੇ ਪਾਸੇ ਪੈਂਦਾ, ਕਿਹੜੇ?
ਇਹ ਪੱਖੋਵਾਲ ਦੇ ਕੋਲੇ ਆ ਜੀ।
ਨਹੀਂ ਯਾਰ ਇਹਨਾਂ।
ਪੱਖੋਵਾਲ ਦੇ ਕੋਲ। ਕਿੰਨੇ ਕੁ ਬੰਦੇ ਜਿਹੜੇ ਇੱਥੇ ਹੈਗੇ ਨੇ ਕਿਉਂ ਨੇ ਜਾਂਚ?
ਹਾਂਜੀ ਹਾਂਜੀ, ਲੱਗੇ ਹੋਏ ਆ ਜੀ।
ਤੁਸੀਂ ਸਿਕਿਉਰਿਟੀ ਜੋ ਭਾਈ ਇੱਥੇ?
ਹਾਂਜੀ।
ਤੇ ਤੁਹਾਨੂੰ ਪਤਾ ਮਾੜਾ ਮੈਟਰ ਕੀ ਹੋਇਆ ਅੰਦਰ?
ਅਸੀਂ ਤਾਂ ਗੇਟ 'ਤੇ ਹੁੰਦੇ ਆ ਜੀ।
ਸਰ, ਮੌਕੇ ਤੇ ਆਏ ਹੋ ਗੋਲੀ ਦੀ?
ਹਾਂਜੀ ਸਰ। ਸਰ, ਕੀ ਕੀ ਮਾਮਲਾ ਹੈ, ਕਿਹੜਾ ਰਿਜ਼ੋਰਟ ਹੈ ਔਰ ਕਿਵੇਂ ਹੋਇਆ?
ਦੇਖੋ ਜੀ, ਇਹ ਸ਼ਹੀਦ ਭਗਤ ਸਿੰਘ ਨਗਰ ਚੌਂਕੀ PS Dugri ਦਾ ਏਰੀਆ ਹੈਗਾ, ਐਲੀ ਗ੍ਰੀਨ ਰਿਜ਼ੋਰਟ ਹੈ। ਇੱਥੇ ਸਾਨੂੰ ਇਨਫੋਰਮੇਸ਼ਨ ਆਈ ਸੀ ਫਾਇਰਿੰਗ ਹੋਈ ਹੈ, ਇੱਕ ਬੰਦੇ ਤੇ ਲੱਗੀ, ਇੱਕ ਬੰਦਾ ਮਜਰੂਬ ਹੈਗਾ, ਸਟੇਟ ਆਊਟ ਆਫ ਡੇਂਜਰ ਹੈਗਾ ਉਹ। ਤੇ ਜਿਹੜੇ ਬੰਦੇ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਉਹ ਅਸੀਂ ਰਾਊਂਡ ਅਪ ਕਰ ਲਿਆ ਤੇ ਅਗਲੀ ਕਾਰਵਾਈ ਕਰਦੇ ਹਾਂ।
ਸਰ, ਕਿਹਾ ਜਾ ਰਿਹਾ 5 ਤੋਂ 6 ਬੰਦੇ ਜਿਹੜੇ ਆ ਫੜੇ ਆ।
ਰਾਉਂਡ ਅਪ ਕੀਤੇ ਗਏ ਨੇ?
ਹਾਂਜੀ, ਰਾਊਂਡ ਅਪ ਕੀਤੇ ਨੇ ਜੀ ਬੰਦੇ, ਸਾਰਿਆਂ ਦਾ ਅਸੀਂ ਮੁਲਾਜ਼ਾ ਵੀ ਕਰਾਵਾਂਗੇ, ਕੋਈ ਨਸ਼ੇ ਦੇ ਇਨਫਲੂਐਂਸ ਦੇ ਵਿੱਚ ਵੀ ਹੋ ਸਕਦਾ ਤੇ ਅਦਰਵਾਈਜ਼ ਕੋਈ ਵਜ੍ਹਾ ਰੰਜਿਸ਼ ਹੈ ਤਾਂ ਉਹ ਵੀ ਅਸਰਟਨ ਕਰਾਂਗੇ।
ਸਰ, ਰੀਜ਼ਨ ਕੀ ਨਿਕਲ ਕੇ ਆਇਆ ਵੇ ਬੇਸਿਕਲੀ ਇਹ
ਸਰ, ਕਿਤੇ ਨਾ ਕਿਤੇ
ਇਹ ਦੇਖਦੇ ਹਾਂ ਜੀ, ਇਨਵੈਸਟੀਗੇਸ਼ਨ ਕਰਦੇ ਹਾਂ ਕਿ
ਝੜਪ ਦਾ?
ਸਰ, ਜਿਹਦੇ
ਵੀ
ਗਾਣੇ ਗੁਣੇ
ਗੋਲੀ ਵੱਜੀ ਉਹ ਕੌਣ ਹੈ ਜੀ?
ਉਹਦਾ ਨਾਮ ਜੀ ਗੁਰਸੇਵਕ ਸਿੰਘ ਹੈ ਜੀ, ਪਿੰਡ ਛਪਾਰ ਹੈ, ਜੋ ਮੁੱਢਲੀ ਜਾਣਕਾਰੀ ਹੈ।
ਵਿੱਕੀ
ਕੁੜੀ ਵਾਲਿਆਂ ਨਾਲ ਮੁੰਡੇ ਵਾਲਿਆਂ ਨਾਲ?
ਉਹ ਖਤਰੇ ਤੋਂ ਬਾਹਰ ਹੈ ਜੀ ਤੇ ਦੇਖਦੇ ਹਾਂ ਕਿ ਵੀ ਕਿਹੜੇ ਪਾਸਿਓਂ।
ਸਰ, ਇੱਕ
ਗਾਣੇ ਗੁਣੇ ਨੂੰ ਲੈ ਕੇ ਕਹਿੰਦੇ ਝੜਪ ਹੋਈ ਹੈ।
ਹਾਂਜੀ, ਮੁੱਢਲੀ ਜਾਣਕਾਰੀ ਇਹੀ ਹੈ, ਬਾਕੀ ਅਸਰਟਨ ਕਰਦੇ ਹਾਂ ਕਿ ਵੀ DJ ਦੇ ਗਾਣੇ ਚਲਾਉਣ ਨੂੰ ਲੈ ਕੇ ਝੜਪ ਹੋਈ ਹੈ ਤੇ ਬਾਕੀ ਅਸਰਟਨ ਕਰਦੇ ਹਾਂ ਜੀ।
ਸਰ, ਕਿਤੇ ਨਾ ਕਿਤੇ ਪੈਲਸਾਂ ਦੇ ਵਿੱਚ ਹਥਿਆਰ ਬੈਨ ਆ, ਤਾਂ ਕੀ ਇਸ ਨੂੰ ਲੈ ਕੇ ਵੀ ਜਾਂਚ ਕੀਤੀ?
ਤੁਹਾਨੂੰ ਲੱਗਦਾ ਨਹੀਂ ਸਰ ਕਿ ਇਹ ਚੀਜ਼ ਵੀ ਇਹ ਵੀ ਇੱਕ ਆਪਣੇ ਆਪ?
ਬਿਲਕੁਲ ਜੀ, ਜਿਹੜੇ ਵੀ ਪੈਲੇਸ ਮਾਲਕ ਨੇਗੇ ਉਹਨਾਂ ਨੂੰ ਮੇਰੀ ਅਪੀਲ ਵੀ ਹੈ, ਤਾਕੀਦ ਵੀ ਹੈ, ਵਿਆਹਾਂ ਦਾ ਸੀਜ਼ਨ ਹੈ, ਉਹ ਆਪਣੀਆਂ ਜਿਹੜੇ ਪ੍ਰੈਮਿਸਿਸ ਨੇ ਉਹਦੇ ਵਿੱਚ ਪ੍ਰੋਮੀਨੈਂਟਲੀ ਡਿਸਪਲੇ ਕਰਨ ਕਿ ਵੀ ਹਥਿਆਰਾਂ ਦਾ ਬੈਨ ਹੈ, ਐਂਟਰੀ ਜਿਹੜੀ ਹੈਗੀ ਹੈ ਬੈਨ ਹੈਗੀ ਹੈ ਅੰਦਰ ਲੈ ਕੇ ਆਣੀ, ਸੈਲੀਬ੍ਰੇਟਰੀ ਫਾਇਰਿੰਗ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਫਾਇਰਿੰਗ ਹੈ, ਤਾਂ ਜੋ ਭਵਿੱਖ ਵਿੱਚ ਇੱਦਾਂ ਦੇ ਜਿਹੜੀਆਂ ਘਟਨਾਵਾਂ ਨੇ ਉਹਨਾਂ ਤੋਂ ਬਚਿਆ ਜਾ ਸਕੇ।
ਸਰ, ਇਹ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਉਹਨਾਂ ਉੱਤੇ ਐਕਸ਼ਨ ਤਾਂ ਹੋ ਹੀ ਰਿਹਾ ਵਾ?
ਬਿਲਕੁਲ ਹੋਏਗਾ ਜੀ, ਸਖਤ ਐਕਸ਼ਨ ਕਰਾਂਗੇ।
ਠੀਕ ਠੀਕ। ਤੇ ਲੋਕਾਂ ਨੂੰ ਕੀ ਅਪੀਲ ਹੈ ਕਿ ਇੱਦਾਂ ਹਥਿਆਰ ਲੈ ਕੇ ਨਾ ਜਾਣ?
ਦੇਖੋ ਜੀ, ਰੰਗ 'ਚ ਭੰਗ ਪਾਉਣ ਵਾਲਾ ਕੰਮ ਹੈ, ਲੋਕਾਂ ਨੂੰ ਇਹੀ ਅਪੀਲ ਹੈ ਕਿ ਵੀ ਖੁਸ਼ੀ ਜਿਹੜੀ ਆਪਣੀ ਤਰੀਕੇ ਦੇ ਨਾਲ ਮਨਾਉਣ ਤੇ ਇੱਦਾਂ ਦਾ ਕੰਮ ਨਾ ਕਰਨ, ਕਾਨੂੰਨ ਨੂੰ ਹੱਥ 'ਚ ਨਾ ਲੈਣ, ਨਹੀਂ ਫਿਰ ਸਖਤ ਕਾਰਵਾਈ ਕੀਤੀ ਜਾਊ।